ਤਰਨਜੀਤ ਸਿੰਘ ਸੰਧੂ ਹੋਣਾ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਜਾ ਰਹੇ ਨੇ। ਦੂਸਰੇ ਪਾਸੇ ਉਹਨਾਂ ਦੇ ਬੋਰਡ ਜਿਹੜੇ ਨੇ ਉਹ ਵੀ ਇੱਥੇ ਲਾਏ ਜਾ ਰਹੇ ਨੇ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਸਰ, ਕੀ ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਇੱਥੇ ਬੋਰਡ ਉਤਾਰ ਰਹੇ ਹੋ?
ਬੋਰਡ ਉਤਾਰੇ ਜਾ ਰਹੇ ਨੇ।
ਕੋਈ ਸਰਕਾਰੀ ਕੀ ਪਰਮਿਸ਼ਨ ਨਹੀਂ ਹੈਗੀ ਸਰ ਇਹਨਾਂ ਦੀ?
ਆਮ ਆਦਮੀ ਦੇ ਲੱਗ ਰਹੇ ਨੇ।
ਪਰਮਿਸ਼ਨ ਨਹੀਂ ਹੈਗੀ ਸਰ? ਪਰਮਿਸ਼ਨ ਹੈਗੀ ਕਿ ਨਹੀਂ ਇਹਨਾਂ ਦੀ? ਪਰਮਿਸ਼ਨ ਬਾਰੇ
ਆਮ ਆਦਮੀ
ਪਰਮਿਸ਼ਨ ਹੈਗੀ ਹੈ ਜੀ?
ਦੱਸ ਦਿਓ।
ਪਾਰਟੀ ਦੇ ਲੱਗ ਰਹੇ ਨੇ।
ਪਰਮਿਸ਼ਨ ਦਾ ਤਾਂ ਸਰ ਦੱਸ ਦਿਓ ਕਿ ਪਰਮਿਸ਼ਨ ਹੈ ਕਿ ਨਹੀਂ ਹੈਗੀ ਇਹਨਾਂ ਕੋਲ।
ਪਰਮਿਸ਼ਨ ਤਾਂ ਦੱਸ ਦਿਓ ਸਰ। ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਭਾਈ, ਇਹ ਬੋਰਡ ਕਿਉਂ ਲਾ ਰਹੇ ਹੋ?
ਤੁਸੀਂ ਕਿਆ ਲੱਗਦਾ ਭਾਜੀ ਧੱਕਾ ਕੀਤਾ ਜਾ ਰਿਹਾ ਜੀ ਤੁਹਾਡੇ ਨਾਲ?
ਇਹ ਧੱਕਾ ਹੀ ਹੈ।
ਭਾਜੀ, ਕੀ ਲੱਗਦਾ ਅੱਜ ਵੱਡਾ ਰੋਡ ਸ਼ੋਅ ਹੈਗਾ ਬੀਜੇਪੀ ਦਾ, ਨਾਲ ਆਮ ਆਦਮੀ ਪਾਰਟੀ ਦੇ ਬੋਰਡ ਲੱਗ ਰਹੇ ਆ, ਬੀਜੇਪੀ ਦੇ ਉਤਾਰੇ ਜਾ ਰਹੇ ਨੇ।
ਅੱਜ ਨਾਮਜ਼ਦਗੀ ਪੱਤਰ ਜਿਹੜਾ ਕੀਤੇ ਜਾ ਰਹੇ ਨੇ।
ਇਹ ਤਾਂ ਇਹਨਾਂ ਦੀ ਚਾਲ ਹੈਗੀ ਆ ਵਿਪਕਸ਼ੀ ਦੀ ਕਿ ਇੱਕ ਬੰਦਾ ਅੱਗੇ ਕੰਮ ਕਰਾਉਣ ਆ ਰਿਹਾ ਹੈ, ਜਿਹੜਾ ਸਭ ਤੋਂ ਵਧੀਆ ਬੰਦਾ, ਪੜ੍ਹਿਆ ਲਿਖਿਆ ਬੰਦਾ, ਤੇ ਉਹਨੂੰ ਕਿਵੇਂ ਘੇਰੀਏ, ਤਾਂ ਕਰਕੇ ਬੋਰਡ ਲਵਾ ਰਹੇ ਜੋ ਜੋ ਵੀ ਕਰ ਰਹੇ।
ਹੂੰ
ਕੋਈ ਨਹੀਂ, ਇਹਨਾਂ ਦੇ ਬੋਰਡ ਲਵਾਉਣ ਤੋਂ ਅਸੀਂ ਪਿੱਛੇ ਨਹੀਂ ਹਟਾਂਗੇ ਤੇ ਸਾਨੂੰ ਕੋਈ ਉਹ ਨੁਕਸਾਨ ਵੀ ਨਹੀਂ ਬੋਰਡ ਹਟਾਉਣ ਤੋਂ, ਸਾਨੂੰ ਫਾਇਦਾ ਹੀ। ਹਟਾ ਲਓ ਇਹਨਾਂ ਨੂੰ, ਜੋ ਵੀ ਕਰਨਾ ਇਹਨਾਂ ਨੇ।
ਕੀ ਲੱਗਦਾ ਨਹੀਂ ਨੋਮੀਨੇਸ਼ਨਸ ਫਾਈਲ ਹੋਣੀਆਂ ਸੀ ਤਾਂ ਆ ਲਗਾ ਜਾ ਸਕਦੇ ਸੀਗੇ ਬੋਰਡ?
ਉਹ ਸੜਦੇ ਆ, ਉਹਨਾਂ ਨੂੰ ਲੱਗਿਆ ਕਿ ਇਹ ਸਾਡੇ ਤੋਂ ਪੜ੍ਹਿਆ ਲਿਖਿਆ ਬੰਦਾ ਆਇਆ, ਸਾਡੇ ਤੋਂ ਵਧੀਆ ਬੰਦਾ ਆਇਆ, ਤਾਂ ਕਰਕੇ ਬੋਰਡ ਲਵਾ ਰਹੇ। ਬੋਰਡ ਲਵਾਉਣ ਤੋਂ ਕੀ ਹੋ ਜਾਂਦਾ?
ਤੁਸੀਂ ਕੀਤੀ ਗੱਲਬਾਤ, ਦੱਸਿਆ ਉਹਨਾਂ ਨੇ ਕਿਉਂ ਲਾ ਰਹੇ ਆ?
ਉਹ ਗੱਲ ਹੀ ਕਰਨ ਨੂੰ ਤਿਆਰ ਨਹੀਂ ਹੈ। ਬੋਰਡ ਲਾ ਲਾ ਕੇ ਤੋੜ ਤੋੜ ਕੇ ਸੁੱਟੀ ਜਾ ਰਹੇ, ਗੱਲ ਕਰਨ ਨੂੰ ਤਿਆਰ। ਉਹਨਾਂ ਨੂੰ ਆਪ ਨਹੀਂ ਪਤਾ ਬੋਰਡ ਲਾ ਕੇ ਭੱਜਦੇ ਪਏ ਆ। ਉਹ ਚੋਰੀ ਆਏ ਆ, ਚੋਰੀ ਕਰਕੇ ਭੱਜਦੇ ਆ।
ਲੱਗਦਾ ਨਹੀਂ ਜੇ ਇਹੀ ਬੋਰਡ ਆਮ ਆਦਮੀ ਪਾਰਟੀ ਦੇ ਉਤਾਰੇ ਜਾਂਦੇ ਤਾਂ ਵੱਡੀ ਕਾਰਵਾਈ ਹੋ ਸਕਦੀ ਹੈ?
ਪਤਾ ਨਹੀਂ ਜੀ, ਹੁਣ ਉਹ ਤਾਂ ਆਮ ਆਦਮੀ ਪਾਰਟੀ ਆਪ ਨਹੀਂ ਦਿਸਦੇ ਕਿਤੇ। ਉਹ ਦੇਖੋ ਆਮ ਆਦਮੀ ਪਾਰਟੀ
ਤੁਸੀਂ ਦੇਖ ਸਕਦੇ ਹੋ ਕਿ ਬੋਰਡ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਨੇ ਉਹ ਲਗਾਏ ਜਾ ਰਹੇ ਨੇ। ਦੂਸਰੇ ਪਾਸੇ ਇਹ ਬਦਲੇ ਦੀ ਰਾਜਨੀਤੀ ਜਿਹੜੀ ਹੈ ਉਹ, ਕੀ ਲੱਗਦਾ ਜੀ ਬੋਰਡ ਲਗਾਏ ਜਾ ਰਹੇ ਨੇ ਆਮ ਆਦਮੀ ਪਾਰਟੀ ਦੇ?
ਇਹ ਆਮ ਆਦਮੀ ਪਾਰਟੀ ਦੇ ਬੋਰਡ ਕਿਵੇਂ ਲਾ ਰਹੇ ਤੇ ਆਪਣੇ ਬੀਜੇਪੀ ਦੇ ਬੋਰਡ ਇਹਨਾਂ ਨੇ ਲਾਤੇ ਤੇ ਆਮ ਆਦਮੀ ਪਾਰਟੀ ਹੁਣ ਲਵਾ ਰਹੇ ਆ।
ਕੀ ਲੱਗਦਾ ਡੈਮੋਕ੍ਰੇਸੀ ਦਾ ਕਤਲ ਹੁੰਦਾ ਹੈ ਨਜ਼ਰ ਨਹੀਂ ਆ ਰਿਹਾ ਕਿ ਕਿਉਂਕਿ ਇੱਕ ਬੜਾ ਸੁੰਦਰ ਤਿਉਹਾਰ ਮੰਨਿਆ ਗਿਆ ਜੀ ਇਲੈਕਸ਼ਨ।
ਇਲੈਕਸ਼ਨ ਆ ਤੇ ਉਸ ਨੂੰ ਹੁਣ ਦੇਖੋ, ਉਹਦੇ ਜੇਲ੍ਹ ਦੇ ਅੰਦਰ ਬੰਦਾ ਬੈਠਿਆ, ਉਹਦੀ ਫੋਟੋ ਲਾ ਰਹੇ ਉੱਥੇ, ਕਰਪਸ਼ਨ ਵਾਲੇ ਦੀ ਫੋਟੋ ਲਾ ਰਹੇ ਆ। ਜਿਹੜੇ ਸਾਫ ਸੁਥਰੇ ਬੰਦੇ ਉਹਨਾਂ ਦੀ ਬੋਰਡ ਇਹਨਾਂ ਨੇ ਲਾ ਲਈ ਹੈ।
ਸੋ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਤਸਵੀਰਾਂ ਜਿਹੜੀਆਂ ਨੇ ਉਹ ਸਾਫ਼ ਨਜ਼ਰ ਆ ਰਹੀਆਂ ਨੇ, ਜਿਸ ਵਿੱਚ ਤਰਨਜੀਤ ਸਿੰਘ ਸੰਧੂ ਜੋ ਕਿ ਸਮੁੰਦਰੀ ਨੇ, ਉਹਨਾਂ ਦਾ ਬੋਰਡ ਜਿਹੜੇ ਨੇ ਉਹ ਉਤਾਰੇ ਗਏ ਨੇ। ਅਤੇ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕੀਤੀ ਤੇ ਲੇਕਿਨ ਕਿਸੇ ਵੀ ਅਧਿਕਾਰੀ ਕੋਲੋਂ ਜਵਾਬ ਇਸ ਦਾ ਮਿਲਦਾ ਹੋਇਆ ਨਜ਼ਰ ਨਹੀਂ ਆਇਆ ਸੀ। ਲੇਕਿਨ ਤੁਸੀਂ ਦੇਖ ਸਕਦੇ ਹੋ ਕਿ ਬਹਿਸ ਜਿਹੜੀ ਹੈ ਲਗਾਤਾਰ ਹੀ ਚੱਲਦੀ ਹੋਈ ਨਜ਼ਰ ਆ ਰਹੀ ਹੈ। ਦੂਸਰੇ ਪਾਸੇ ਜੋ ਤਰਨਜੀਤ ਸਿੰਘ ਸਮੁੰਦਰੀ ਨੇ ਉਹਨਾਂ ਦਾ ਜੋ ਨੋਮੀਨੇਸ਼ਨ ਫਾਈਲ ਕਰਨ ਵਾਸਤੇ ਜਿਹੜੀ ਹੈ ਉਹਨਾਂ ਵੱਲੋਂ ਡੀਸੀ ਦਫ਼ਤਰ ਪਹੁੰਚਿਆ ਜਾਣਾ ਸੀ, ਜਿਸ ਵਿੱਚ ਰਸਤੇ ਦੇ ਵਿੱਚ ਜਿਹੜਾ ਹੈ ਉਹ ਤੁਸੀਂ ਦੇਖ ਸਕਦੇ ਹੋ ਕਿ ਉਹ ਬੋਰਡ ਜਿਹੜੇ ਨੇ ਉਤਾਰ ਦਿੱਤੇ ਗਏ ਨੇ ਅਤੇ ਆਮ ਆਦਮੀ ਪਾਰਟੀ ਦੇ ਬੋਰਡ ਜਿਹੜੇ ਨੇ ਉਹ ਲਗਾਏ ਜਾ ਰਹੇ ਨੇ। ਹਾਲਾਂਕਿ ਇਹ ਬੋਰਡਾਂ ਦੀ ਰਾਜਨੀਤੀ ਕਿੱਥੋਂ ਤੱਕ ਹੁਣ ਆਪਣਾ ਪੈਰ ਪਸਾਰਦੀ ਹੋਈ ਨਜ਼ਰ ਆਵੇਗੀ, ਇਹ ਤਾਂ ਸਮਾਂ ਹੀ ਦੱਸੇਗਾ। ਲੇਕਿਨ ਜਿਸ ਤਰ੍ਹਾਂ ਹੀ ਤਰਨਜੀਤ ਸਿੰਘ ਸਮੁੰਦਰੀ ਦਾ ਰੋਡ ਸ਼ੋਅ, ਜਿਹਨੂੰ ਕਿ ਨੋਮੀਨੇਸ਼ਨ ਫਾਈਲ ਜਿਹੜਾ ਸੀਗਾ ਅੰਮ੍ਰਿਤਸਰ ਦੇ ਡੀਸੀ ਦਫ਼ਤਰ ਵਿੱਚ ਕਰਨ ਆਉਣਾ ਸੀਗਾ, ਰਸਤੇ ਦੇ ਵਿੱਚ ਲੱਗੇ ਬੋਰਡ ਸਾਰੇ ਨੇ ਉਹ ਉਤਾਰ ਦਿੱਤੇ ਗਏ ਨੇ ਤੇ ਹੁਣ ਵੇਖਣਾ ਹੋਵੇਗਾ ਕਿ ਇਸ ਉੱਤੇ ਕਿਸ ਤਰ੍ਹਾਂ ਦੀ ਰਾਜਨੀਤੀ ਜਿਹੜੀ ਆ ਉਹ ਗਰਮਾਉਂਦੀ ਹੋਈ ਨਜ਼ਰ ਆਵੇਗੀ। ਹਾਲਾਂਕਿ ਬੀਜੇਪੀ ਦੇ ਵਰਕਰਾਂ ਵੱਲੋਂ ਦੋਸ਼ ਜਿਹੜੇ ਨੇ ਉਹ ਲਗਾਏ ਗਏ ਨੇ ਕਿ ਉਹਨਾਂ ਦੀ ਨਾਲ ਜਿਹੜੀ ਹੈ ਜਾਣਬੁੱਝ ਕੇ ਇਸ ਤਰ੍ਹਾਂ ਦੀ ਸ਼ਰਾਰਤਾਂ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਨੇ, ਲੇਕਿਨ ਕਿਤੇ ਨਾ ਕਿਤੇ ਤਰਨਜੀਤ ਸਿੰਘ ਸੰਧੂ ਜੇਕਰ ਜਿੱਤਣਗੇ ਤਾਂ ਉਹ ਇਸ ਦਾ ਸਬਕ ਜਿਹੜਾ ਹੈ ਉਹ ਜ਼ਰੂਰ ਸਿਖਾਇਆ ਜਾਵੇਗਾ। ਕੈਮਰਾਮੈਨ ਵੰਸ਼ ਗੁਰਪ੍ਰੀਤ ਸਿੰਘ, babushahi, ਅੰਮ੍ਰਿਤਸਰ ਸਾਹਿਬ।